ਆਵਾਜ਼ ਵੀ ਚੋਂਤਾ ਦਿੱਤੀ ਤੇ ਬੋਲ ਸੁਣ ਕੇ ਸਾਰੇ ਹੋਏ ਭਾਵਕ ਗੱਲਾਂ ਸੁਣ ਨਹੀਂ ਰੋਕ ਸਕੇ ਅਧਰੂ ਰਾਜ ਵੀ ਚੋਂਤਾ ਦਿੱਤੀ ਕਹਿੰਦੀ ਤੇਰੇ ਤੋਂ ਕਦੇ ਦੂਰ ਨਹੀਂ ਸੀ ਜਾਣਾ ਪਰ ਆਪ ਹੀ ਮੇਰੇ ਤੋਂ ਦੂਰ ਚਲੇ ਗਏ ਮੇਰੇ ਪਾਪਾ ਸੁਣਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਰਾਜ ਵੀ ਚੋਂਤਾ ਦਿੱਤੀ ਨੇ ਇਹਨੇ ਉਹ ਸਭ ਕੁਝ ਮਹਿਸੂਸ ਕੀਤਾ ਹੈ ਉਹਨਾਂ ਦਿਨਾਂ ਦੌਰਾਨ ਜੋ ਆਪਾਂ ਸਾਰਿਆਂ ਨੇ ਮਹਿਸੂਸ ਕੀਤਾ ਔਰ ਇਹ ਪਰਿਵਾਰ ਦੇ ਸਾਰੇ ਜੀਆਂ ਨੂੰ ਹੌਸਲਾ ਦਿੰਦੇ ਸੀ ਕਿ ਕਿ ਤੁਸੀਂ ਇਦਾਂ ਰੋ ਨਾ ਤੁਸੀਂ ਢੈਂਦੀ ਕਲਾ ਚ ਨਾ ਜਾਓ ਪਪਾ ਨੇ ਠੀਕ ਹੋ ਜਾਣਾ ਔਰ ਇਹ ਆਖਰੀ ਸਾਹ ਤਾਂ ਕਰਿਆ ਔਰ ਜਦ ਜਣ ਰਾਜਵੀਰ ਨੂੰ ਘਰੇ ਲੈ ਕੇ ਆਏ ਆ ਇਹ ਸਾਡਾ ਪੁੱਤ ਉਸ ਦਿਨ ਵੀ ਪਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ ਤੁਸੀਂ ਉੱਠ ਖੜੋ ਨਾ ਪਪਾ ચીਟ ਨਾ ਕਰੋ ਤੁਸੀਂ ਸਾਡੇ ਨਾਲ ਇਹ ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ ਬਹੁਤ ਸੋਹਣੇ ਸਕੂਲਾਂ ਚ ਪੜਦੇ ਆ ਦੋਨੇ ਇਹ ਆਪਣੇ ਅਧਿਆਪਕਾਂ ਦੀ এডਿਊਕੇਸ਼ਨ ਦਾਦੀ ਦੀ এডਿਊਕੇਸ਼ਨ ਮਾਪੇ ਦੀ এডਿਊਕੇਸ਼ਨ ਸਾਰੇ ਚਾਚੇ ਤਾਇਆ ਸਭ ਦੀ এডਿਊਕੇਸ਼ਨ ਨਾਲ ਬਹੁਤ ਸਿਆਣਾ ਪੁੱਤ ਆ ਸਾਡਾ ਇਹ ਕੁਝ ਬੋਲੇਗਾ ਆਜਾ ਮੇਰਾ ਪੁੱਤ ਇਹ ਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਆਰੇ ਤਾਂ ਉਮਰ ਕਰਨਗੇ ਸਾਰੇ ਪਿਆਰ ਉਹਨਾਂ ਦੇ ਗੀਤਾਂ ਨੂੰ ਸੁਣਨਗੇ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਥੈਂਕ ਯੂ ਵੀ ਕਰੋ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ ਸਤ ਸ੍ਰੀ ਅਕਾਲ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਹੈ ਮੈਂ ਅਮਾਨਤ ਕਾ ਰਾਂ ਮੈਂ ਰਾਜਵੀ ਚਵੰਦਾ ਦੀ ਬੇਟੀ ਹਾਂ ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਨ ਮੰਨਦੇ ਸੀ ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਕਰਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਵੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ ਤੇ ਹੁਣ ਜਦੋਂ ਫਿਊਚਰ ਆਏਗਾ ਮੈਂ ਆਪਣੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ ਤੇ ਮੈਂ ਇਹ ਵੀ ਕਹਿਣਾ ਚਾਹੁੰਨੀ ਹਾਂ ਕਿ ਜਿਵੇਂ ਮੇਰੇ ਪਾਪਾ ਨਾ ਹੋਇਆ ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ ਧੰਨਵਾਦ ਛਿੰਦਰਾਬ ਜੀ ਬਾਲਾ ਅੱਜ ਦੀ ਜਿਹੜੀ ਇਹ ਹਵਾ ਸਾਡਾ ਦੋਸਤੋ ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਘਰਾਂ ਦੇ ਜੀ ਹੈ ਜਿਹੜੇ ਜਿਹੜੇ ਇਦਾਂ ਜਾਂਦੇ ਆ ਹੈ ਤਾਂ ਉਹਨਾਂ ਸਭ ਦੇ ਬੱਚਿਆਂ ਲਈ ਸਾਡੀ ਹਸਤੀ ਵੱਲੋਂ ਚੜ੍ਹਦੀ ਕਲਾ ਦਾ ਸਨੇਹ ਹੈ ਕਿ ਮੈਂ ਆਪਣੇ ਪਾਪਾ ਦੇ ਰਹਿੰਦੇ ਸੁਪਨਿਆਂ ਨੂੰ ਪੂਰਾ ਕਰੂੰਗੀ ਤੇ ਮਹਾਰਾਜ ਕਰਨ ਕਿਹਦੇ ਬੋਲਣਾ ਚਾਹੀਦਾ ਅਸਰ ਹੋਵੇ ਐਨੀ ਤਾਕਤ ਹੋਵੇ ਕਿ ਉਸ ਕੱਲੇ-ਕੱਲੇ ਬੱਚੇ ਦੇ ਜਿੰਨਾਂ ਕੋਲ ਮਾਂ ਨਹੀਂ ਹੈ ਜਿੰਨਾਂ ਕੋਲ ਬਾਪ ਨਹੀਂ ਹੈ ਉਹਨਾਂ ਨੂੰ ਹਿੰਮਤ ਦੇਵੇ ਸੱਚੇ ਪਾਤਸ਼ਾਹ ਹੈ ਔਰ ਜਿੱਦਾਂ ਦੀ ਧੀ ਸਾਡੀ ਇਮਾਨਤ ਹੈ ਐਦਾਂ ਹੀ ਕਰੜੇ ਜਿਹਰੇ ਨਾਲ ਦ੍ਰਿੜਤਾ ਨਾਲ ਹਿੰਮਤ ਨਾਲ ਸੱਚੇ ਸੁੱਚੇ ਕਰਮ ਨਾਲ ਆਪਣੇ ਮਾਪੇ ਬਾਪ ਨੂੰ ਅੱਗੇ ਸੁੱਖ ਦੇਣੇ ਸਾਰੇ ਬੱਚੇ ਸੋ ਸ਼ਾਬਾਸ਼ੇ ਪੁੱਤੋਏ ਸ਼ਾਬਾਸ਼ੇ